ਕਮਿਸ਼ਨ ਵੱਲੋਂ ਅ, ਜ਼ਿਲ੍ਹਾ tarn taran ਦੇ ਦੋ ਬਲਾਕਾਂ ਅਧੀਨ ਆਉਂਦੇ ਚਾਰ ਪਿੰਡਾਂ ਦੀਆਂ ਪੰਚਾਇਤੀ ਚੋਣਾਂ ਕਰਵਾਉਣ ਦੀ ਜਿਹੜੀ ਹੈ ਉਹ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ, ਜਿਸ ਤੋਂ ਨੋਟੀਫਿਕੇਸ਼ਨ ਕੱਲ੍ਹ ਤੋਂ ਜਾਰੀ ਹੋ ਚੁੱਕਾ ਹੈ, ਜੋ ਅ, ਜਿਸ ਸੰਬੰਧ ਵਿੱਚ ਜਿਹੜੇ ਚਾਰ ਪਿੰਡ ਹਨ ਉਹਨਾਂ ਦੇ ਅ, ਨਾਮ ਇਸ ਤਰ੍ਹਾਂ ਹਨ: ਕਾਜੀਕੋਟ ਪਿੰਡ ਹੈ, ਕੱਕਾ ਕੰਡਿਆਲਾ, ਪੰਡੋਰੀ ਗੋਲਾ ਅਤੇ ਭਿੱਖੀਵਿੰਡ ਬਲਾਕ ਅਧੀਨ ਆਉਂਦੇ ਮਾੜੀ ਕੰਬੋਕੇ ਪਿੰਡ ਵਿੱਚ ਜਿਹੜੀ ਆ ਪੰਚਾਇਤੀ ਚੋਣਾਂ ਦੀ ਪ੍ਰਕਿਰਿਆ ਜਿਹੜੀ ਉਹ ਸ਼ੁਰੂ ਕਰਵਾ ਦਿੱਤੀ ਗਈ ਹੈ। ਔਰ ਜਿਹੜੀ ਕਿ ਨਾਮਜ਼ਦਗੀਆਂ ਨੂੰ ਲੈ ਕੇ ਪੰਜ ਜਨਵਰੀ ਤੋਂ ਅੱਠ ਜਨਵਰੀ ਤੱਕ ਦਾ ਸਮਾਂ ਦਿੱਤਾ ਗਿਆ ਹੈ, ਜਿੱਥੇ ਕਿ ਤਿੰਨ ਵਜੇ ਤੱਕ ਅ, ਉਮੀਦਵਾਰ ਆਪਣੀਆਂ ਅ, ਨਾਮਜ਼ਦਗੀਆਂ ਪੱਤਰ ਦਾਖਲ ਕਰਵਾ ਸਕਦੇ ਹਨ। ਔਰ ਇਸ ਦੌਰਾਨ ਜਿਹੜੀ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਹੋਏ ਹਨ, ਉਹਨਾਂ ਨੂੰ ਵਾਪਸ ਲੈਣ ਦਾ ਜਿਹੜੀ ਤਰੀਕ ਹੈ ਉਹ ਦਸ ਜਨਵਰੀ ਰੱਖੀ ਗਈ ਹੈ। ਇਸ ਤੋਂ ਬਾਅਦ ਅਠਾਰਾਂ ਜਨਵਰੀ ਨੂੰ ਸਵੇਰੇ ਅ, ਅ, ਅੱਠ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਜਿਹੜੀ ਕਿ ਵੋਟ ਦੀ ਪ੍ਰਕਿਰਿਆ ਹੋਵੇਗੀ ਔਰ ਉਸੇ ਦਿਨ ਹੀ ਸ਼ਾਮ ਨੂੰ ਉਹਨਾਂ ਪੋਲਿੰਗ ਸੈਂਟਰਾਂ ਵਿੱਚ ਹੀ ਜਿਹੜੀ ਕੀ ਆ ਵੋਟਾਂ ਦੀ ਗਿਣਤੀ ਹੋਵੇਗੀ ਔਰ ਅ, ਐਲਾਨ ਕੀਤਾ ਜਾਵੇਗਾ ਜਿਹੜੇ ਉਮੀਦਵਾਰ ਜਿੱਤ ਜਾਣਗੇ। ਔਰ ਇਸ ਨੂੰ ਲੈ ਕੇ ਜ਼ਿਲ੍ਹਾ ਅ, ਚੋਣ ਕਮਿਸ਼ਨ ਜਿਹੜੇ ਅ, ਜਿਹੜੇ ਕੰਮ ਮੈਜਿਸਟ੍ਰੇਟ ਔਰ ਡਿਪਟੀ ਕਮਿਸ਼ਨਰ ਸ਼੍ਰੀ ਰਾਹੁਲ ਵੱਲੋਂ ਦਿੱਤੀਆਂ ਗਈਆਂ ਹਦਾਇਤਾਂ ਤਹਿਤ ਇਹਨਾਂ ਚਾਰਾਂ ਪਿੰਡਾਂ ਵਿੱਚ ਚੋਣ ਜਾਬਤਾ ਵੀ ਲਾਗੂ ਹੋ ਚੁੱਕਾ ਹੈ। ਔਰ ਇਸ ਦੌਰਾਨ ਇਹਨਾਂ ਚਾਰਾਂ ਪਿੰਡਾਂ ਵਿੱਚ ਜਿਹੜੀ ਆ ਹਥਿਆਰ ਸਮੱਗਰੀ ਔਰ ਲਾਇਸੈਂਸੀ ਹਥਿਆਰ ਹੋਣ, ਭਾਵੇਂ ਕੋਈ ਹੋਰ ਹੋਵੇ, ਗੋਲੀ ਸਿੱਕਾ ਹੋਵੇ, ਉਸ ਨੂੰ ਵਿਸਫੋਟਕ ਸਮੱਗਰੀ ਆ ਉਸ ਨੂੰ ਉੱਧਰ ਲਿਜਾਣ ਤੋਂ ਸਖਤ ਤੌਰ ਤੇ ਮਨਾਹੀ ਦੇ ਹੁਕਮ ਜਾਰੀ ਕਰ ਦਿੱਤੇ ਗਏ ਹਨ। ਔਰ ਜਿਹੜੀ ਕੀ ਹੈ ਅ, ਚੋਣ ਅ, ਰਾਜ ਰਾਜ ਚੋਣ ਕਮਿਸ਼ਨ ਵੱਲੋਂ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਨੇ, ਇਹਨਾਂ ਚੋਣਾਂ ਜਿਹੜੀਆਂ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ, ਇਹਨਾਂ ਨੂੰ ਅ, ਪੂਰੀ ਪਾਰਦਰਸ਼ੀ ਢੰਗ ਨਾਲ ਕਰਵਾਉਣ ਦਾ ਵੀ ਅ, ਜਿਹੜਾ ਕਿ ਅ, ਵਿਸ਼ਵਾਸ ਦਿੱਤਾ ਗਿਆ ਹੈ। ਔਰ ਵੱਖ-ਵੱਖ ਪਾਰਟੀਆਂ ਨਾਲ ਸੰਬੰਧਿਤ ਜਿਹੜੇ ਉਮੀਦਵਾਰ ਹੈ ਉਹ ਪੰਚਾਇਤੀ ਚੋਣਾਂ ਅ, ਲਈ ਆਪਣੀ ਨਾਮਜ਼ਦਗੀ ਪੱਤਰ ਜਿਹੜੇ ਕਿ ਉਹਨਾਂ ਵੱਲੋਂ ਅੱਜ ਤੋਂ ਪ੍ਰਕਿਰਿਆ ਜਿਹੜੀ ਸ਼ੁਰੂ ਕਰ ਦਿੱਤੀ ਜਾਵੇਗੀ। ਔਰ ਇਸ ਦੌਰਾਨ ਜਿਹੜੀ ਕਿ ਸਮਾਂ ਜਿਹੜਾ ਵਾ ਉਹ ਤਿੰਨ ਵਜੇ ਤੱਕ ਦੁਪਹਿਰ ਦਾ ਰਹੇਗਾ। ਔਰ ਇਸ ਚੋਣਾਂ ਦੌਰਾਨ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਅ, ਪੁਖਤਾ ਇੰਤਜ਼ਾਮ ਕੀਤੇ ਗਏ ਹਨ। ਅ, ਵੱਡੀ ਗਿਣਤੀ ਵਿੱਚ ਪੁਲਿਸ ਕਰਮਚਾਰੀ ਇਹਨਾਂ ਅ, ਪਿੰਡਾਂ ਵਿੱਚ ਜਿਹੜੇ ਕਿ ਪੋਲਿੰਗ ਨੂੰ ਲੈ ਕੇ ਅ, ਉੱਥੇ ਮੌਜੂਦ ਰਹਿਣਗੇ, ਤੈਨਾਤ ਰਹਿਣਗੇ। ਔਰ ਲ- ਵੋਟਰਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਆਪਣੀ ਜਿਹੜੀ ਹੈ ਵੋਟ ਦਾ ਇਸਤੇਮਾਲ ਜਿਹੜਾ ਵਾ ਉਹ ਜਿਹੜੀ ਅਠਾਰਾਂ ਜਨਵਰੀ ਨੂੰ ਹੋਵੇਗੀ ਉਹ ਪੂਰੇ ਅ, ਇਮਾਨਦਾਰੀ ਨਾਲ ਔਰ ਬਿਨਾਂ ਕਿਸੇ ਡਰ ਭੈ ਤੋਂ ਉਹ ਆਪਣਾ ਵੋਟ ਦਾ ਇਸਤੇਮਾਲ ਕਰਨ। ਔਰ ਜ- ਜਿਹੜੇ ਚੋਣ ਅ, ਰਾਜ ਅ, ਕਮਿਸ਼ਨ ਹਨ ਉਹਨਾਂ ਵੱਲੋਂ ਜਿਹੜੇ ਵੋਟਰਾਂ ਨੂੰ ਇਹ ਆਪਣੀ ਵੋਟ ਦਾ ਇਸਤੇਮਾਲ ਕਰਨ ਲਈ ਵੀ ਅ, ਅੱਗੇ ਅ- ਅਪੀਲ ਕੀਤੀ ਜਾ ਰਹੀ ਹੈ। ਔਰ ਜਿਹੜੇ ਨਵੇਂ ਵੋਟਰ ਹਨ ਉਹਨਾਂ ਨੂੰ ਵੀ ਇਸ ਵਿੱਚ ਵੱਧ ਚੜ੍ਹ ਕੇ ਆਪਣੀ ਵੋਟ ਦਾ ਇਸਤੇਮਾਲ ਕਰਨ ਲਈ ਜਾਗਰੂਕ ਕੀਤਾ ਜਾ ਰਿਹਾ ਹੈ। ਕਮਿਸ਼ਨ ਵੱਲੋਂ ਅ, ਜ਼ਿਲ੍ਹਾ tarn taran ਦੇ ਦੋ ਬਲਾਕਾਂ ਅਧੀਨ ਆਉਂਦੇ ਚਾਰ ਪਿੰਡਾਂ ਦੀਆਂ ਪੰਚਾਇਤੀ ਚੋਣਾਂ ਕਰਵਾਉਣ ਦੀ ਜਿਹੜੀ ਹੈ ਉਹ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ, ਜਿਸ ਤੋਂ ਨੋਟੀਫਿਕੇਸ਼ਨ ਕੱਲ੍ਹ ਤੋਂ ਜਾਰੀ ਹੋ ਚੁੱਕਾ ਹੈ, ਜੋ ਅ, ਜਿਸ ਸੰਬੰਧ ਵਿੱਚ ਜਿਹੜੇ ਚਾਰ ਪਿੰਡ ਹਨ ਉਹਨਾਂ ਦੇ ਅ, ਨਾਮ ਇਸ ਤਰ੍ਹਾਂ ਹਨ: ਕਾਜੀਕੋਟ ਪਿੰਡ ਹੈ, ਕੱਕਾ ਕੰਡਿਆਲਾ, ਪੰਡੋਰੀ ਗੋਲਾ ਅਤੇ ਭਿੱਖੀਵਿੰਡ ਬਲਾਕ ਅਧੀਨ ਆਉਂਦੇ ਮਾੜੀ ਕੰਬੋਕੇ ਪਿੰਡ ਵਿੱਚ ਜਿਹੜੀ ਆ ਪੰਚਾਇਤੀ ਚੋਣਾਂ ਦੀ ਪ੍ਰਕਿਰਿਆ ਜਿਹੜੀ ਉਹ ਸ਼ੁਰੂ ਕਰਵਾ ਦਿੱਤੀ ਗਈ ਹੈ। ਔਰ ਜਿਹੜੀ ਕਿ ਨਾਮਜ਼ਦਗੀਆਂ ਨੂੰ ਲੈ ਕੇ ਪੰਜ ਜਨਵਰੀ ਤੋਂ ਅੱਠ ਜਨਵਰੀ ਤੱਕ ਦਾ ਸਮਾਂ ਦਿੱਤਾ ਗਿਆ ਹੈ, ਜਿੱਥੇ ਕਿ ਤਿੰਨ ਵਜੇ ਤੱਕ ਅ, ਉਮੀਦਵਾਰ ਆਪਣੀਆਂ ਅ, ਨਾਮਜ਼ਦਗੀਆਂ ਪੱਤਰ ਦਾਖਲ ਕਰਵਾ ਸਕਦੇ ਹਨ। ਔਰ ਇਸ ਦੌਰਾਨ ਜਿਹੜੀ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਹੋਏ ਹਨ ਉਹਨਾਂ ਨੂੰ ਵਾਪਸ ਲੈਣ ਦਾ ਜਿਹੜੀ ਤਰੀਕ ਹੈ ਉਹ ਦਸ ਜਨਵਰੀ ਰੱਖੀ ਗਈ ਹੈ। ਇਸ ਤੋਂ ਬਾਅਦ ਅਠਾਰਾਂ ਜਨਵਰੀ ਨੂੰ ਸਵੇਰੇ ਅ, ਅੱਠ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਜਿਹੜੀ ਕਿ ਵੋਟ ਦੀ ਪ੍ਰਕਿਰਿਆ ਹੋਵੇਗੀ ਔਰ ਉਸੇ ਦਿਨ ਹੀ ਸ਼ਾਮ ਨੂੰ ਉਹਨਾਂ ਪੋਲਿੰਗ ਸੈਂਟਰਾਂ ਵਿੱਚ ਹੀ ਜਿਹੜੀ ਕੀ ਆ ਵੋਟਾਂ ਦੀ ਗਿਣਤੀ ਹੋਵੇਗੀ ਔਰ ਐਲਾਨ ਕੀਤਾ ਜਾਵੇਗਾ ਜਿਹੜੇ ਉਮੀਦਵਾਰ ਜਿੱਤ ਜਾਣਗੇ। ਔਰ ਇਸ ਨੂੰ ਲੈ ਕੇ ਜ਼ਿਲ੍ਹਾ ਅ, ਚੋਣ ਕਮਿਸ਼ਨ ਜਿਹੜੇ ਅ, ਜਿਹੜੇ ਕੰਮ ਮੈਜਿਸਟ੍ਰੇਟ ਔਰ ਡਿਪਟੀ ਕਮਿਸ਼ਨਰ ਸ਼੍ਰੀ ਰਾਹੁਲ ਵੱਲੋਂ ਦਿੱਤੀਆਂ ਗਈਆਂ ਹਦਾਇਤਾਂ ਤਹਿਤ ਇਹਨਾਂ ਚਾਰਾਂ ਪਿੰਡਾਂ ਵਿੱਚ ਚੋਣ ਜਾਬਤਾ ਵੀ ਲਾਗੂ ਹੋ ਚੁੱਕਾ ਹੈ। ਔਰ ਇਸ ਦੌਰਾਨ ਇਹਨਾਂ ਚਾਰਾਂ ਪਿੰਡਾਂ ਵਿੱਚ ਜਿਹੜੀ ਆ ਹਥਿਆਰ ਸਮੱਗਰੀ ਔਰ ਲਾਇਸੈਂਸੀ ਹਥਿਆਰ ਹੋਣ, ਭਾਵੇਂ ਕੋਈ ਹੋਰ ਹੋਵੇ, ਗੋਲੀ ਸਿੱਕਾ ਹੋਵੇ, ਉਸ ਨੂੰ ਵਿਸਫੋਟਕ ਸਮੱਗਰੀ ਆ, ਉਸ ਨੂੰ ਉਧਰ ਲਿਜਾਣ ਤੋਂ ਸਖਤ ਤੌਰ ਤੇ ਮਨਾਹੀ ਦੇ ਹੁਕਮ ਜਾਰੀ ਕਰ ਦਿੱਤੇ ਗਏ ਹਨ। ਔਰ ਜਿਹੜੀ ਕੀ ਹੈ ਅ, ਚੋਣ ਅ, ਰਾਜ ਰਾਜ ਚੋਣ ਕਮਿਸ਼ਨ ਵੱਲੋਂ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਨੇ, ਇਹਨਾਂ ਚੋਣਾਂ ਜਿਹੜੀਆਂ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ, ਇਹਨਾਂ ਨੂੰ ਅ, ਪੂਰੀ ਪਾਰਦਰਸ਼ੀ ਢੰਗ ਨਾਲ ਕਰਵਾਉਣ ਦਾ ਵੀ ਅ, ਜਿਹੜਾ ਕਿ ਅ, ਵਿਸ਼ਵਾਸ ਦਿੱਤਾ ਗਿਆ ਹੈ। ਔਰ ਵੱਖ-ਵੱਖ ਪਾਰਟੀਆਂ ਨਾਲ ਸੰਬੰਧਿਤ ਜਿਹੜੇ ਉਮੀਦਵਾਰ ਹੈ, ਉਹ ਪੰਚਾਇਤੀ ਚੋਣਾਂ ਅ, ਲਈ ਆਪਣੀ ਨਾਮਜ਼ਦਗੀ ਪੱਤਰ ਜਿਹੜੇ ਕਿ ਉਹਨਾਂ ਵੱਲੋਂ ਅੱਜ ਤੋਂ ਪ੍ਰਕਿਰਿਆ ਜਿਹੜੀ ਸ਼ੁਰੂ ਕਰ ਦਿੱਤੀ ਜਾਵੇਗੀ। ਔਰ ਇਸ ਦੌਰਾਨ ਜਿਹੜੀ ਕਿ ਸਮਾਂ ਜਿਹੜਾ ਵਾ ਉਹ ਤਿੰਨ ਵਜੇ ਤੱਕ ਦੁਪਹਿਰ ਦਾ ਰਹੇਗਾ। ਔਰ ਇਸ ਚੋਣਾਂ ਦੌਰਾਨ ਅ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਅ, ਪੁਖਤਾ ਇੰਤਜ਼ਾਮ ਕੀਤੇ ਗਏ ਹਨ। ਅ, ਵੱਡੀ ਗਿਣਤੀ ਵਿੱਚ ਪੁਲਿਸ ਕਰਮਚਾਰੀ ਇਹਨਾਂ ਅ, ਪਿੰਡਾਂ ਵਿੱਚ ਜਿਹੜੇ ਕਿ ਪੋਲਿੰਗ ਨੂੰ ਲੈ ਕੇ ਅ, ਉੱਥੇ ਮੌਜੂਦ ਰਹਿਣਗੇ, ਤੈਨਾਤ ਰਹਿਣਗੇ। ਔਰ ਲ- ਵੋਟਰਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਆਪਣੀ ਜਿਹੜੀ ਹੈ ਵੋਟ ਦਾ ਇਸਤੇਮਾਲ ਜਿਹੜਾ ਵਾ ਉਹ ਜਿਹੜੀ ਅਠਾਰਾਂ ਜਨਵਰੀ ਨੂੰ ਹੋਵੇਗੀ, ਉਹ ਪੂਰੇ ਅ, ਇਮਾਨਦਾਰੀ ਨਾਲ ਔਰ ਬਿਨਾਂ ਕਿਸੇ ਡਰ ਭੈ ਤੋਂ ਉਹ ਆਪਣਾ ਵੋਟ ਦਾ ਇਸਤੇਮਾਲ ਕਰਨ। ਔਰ ਜ- ਜਿਹੜੇ ਚੋਣ ਅ, ਰਾਜ ਅ, ਕਮਿਸ਼ਨ ਹਨ, ਉਹਨਾਂ ਵੱਲੋਂ ਜਿਹੜੇ ਵੋਟਰਾਂ ਨੂੰ ਇਹ ਆਪਣੀ ਵੋਟ ਦਾ ਇਸਤੇਮਾਲ ਕਰਨ ਲਈ ਵੀ ਅ, ਅੱਗੇ ਅ- ਅਪੀਲ ਕੀਤੀ ਜਾ ਰਹੀ ਹੈ। ਔਰ ਜਿਹੜੇ ਨਵੇਂ ਵੋਟਰ ਹਨ, ਉਹਨਾਂ ਨੂੰ ਵੀ ਇਹ ਇਸ ਵਿੱਚ ਵੱਧ ਚੜ੍ਹ ਕੇ ਆਪਣੀ ਵੋਟ ਦਾ ਇਸਤੇਮਾਲ ਕਰਨ ਲਈ ਜਾਗਰੂਕ ਕੀਤਾ ਜਾ ਰਿਹਾ ਹੈ। ਰਮਨ ਚਾਵਲਾ, ਜਗਬਾਣੀ ਟੀਵੀ, tarn taran.